ਸਤਤ ਪਹਿਲਾਂ ਮੈਂ ਸਰਹੰਮ pote ਬਣਾਉਣਾ ਵੈਗੁਰਜੀ ਦਾ ਕਾਲ ਸਤ ਵੈਗੁਰਜੀ ਦੀ ਫਤਿਹ ਅ ਪਿਛਲੇ ਕੁਝ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੋ ਬੜੀਆਂ ਹੀ ਮੰਦ ਭਾਗੀ ਖਬਰਾਂ ਆ ਰਹੀਆਂ ਨੇ ਕਿ ਕਿਸਾਨ ਦੀ ਜਿਹੜੀ ਪੱਕੀ ਜਿਹੜੀ ਕਣਕ ਦੀ ਫਸਲ ਆ ਕਈ ਜਗ੍ਹਾ ਉਹਨੂੰ ਅੱਗ ਲੱਗੀ ਆ ਕਈ ਜਗ੍ਹਾ ਨਾੜ ਨੂੰ ਅੱਗ ਲੱਗੀ ਆ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਆਪਣੀ ਇਸ ਫਸਲ ਨੂੰ ਪਾਲਦਾ ਅਤੇ ਜਦੋਂ ਕਿਤੇ ਇਹ ਜਿਹੀ ਘਟਨਾ ਵਾਪਰ ਜਾਂਦੀ ਆ ਤਾਂ ਮੈਂ ਸਮਝਦਾ ਕਿ ਇਹ ਕਿਸਾਨ ਦਾ ਦੁੱਖ ਆ ਜਿਹੜਾ ਉਹ ਫਿਰ ਉਹ ਆਪ ਹੀ ਸਮਝ ਸਕਦਾ। ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਬਪਾ ਧਿਆਨ ਰੱਖੀ ਜਿੱਥੇ ਵੀ ਕਿਤੇ ਕੋਈ ਢਿੱਲੀਆਂ ਤਾਰਾਂ ਨੇ ਜਾਂ ਹੋਰ ਕਾਰਨ ਕੋਈ ਅਗ ਲਗਣ ਦੇ ਬਣ ਸਕਦੇ ਆ ਉਹਨਾਂ ਤੋਂ ਅਸੀਂ ਸੁਚੇਤ ਰਹੀਏ ਤੇ ਸਰਕਾਰ ਨੂੰ ਚਾਹੀਦਾ ਕਿ ਪੇਸਾ ਦੇਣੇ ਬਿਜਲੀ ਦੀ ਬੰਦ ਹੀ ਹੁੰਦੀ ਆ ਪਰ ਫਿਰ ਵੀ ਜਿੱਥੇ ਵੀ ਤਾਰਾਂ ਢਿੱਲੀਆਂ ਨੇ ਤਾਂ ਉਥੇ ਉਹ ਉਹ ਜਿਹੜੀ ਲਾਈਟ ਹੈਗੀ ਬੰਦ ਕੀਤੀ ਜਾਵੇ। ਪੂਰੇ ਪੰਜਾਬ ਦੇ ਵਿੱਚੋਂ ਕਾਫੀ ਜਗ੍ਹਾ ਇਸ ਤਰ੍ਹਾਂ ਦੀ ਕਬਰਾਂ ਆਈਆਂ ਲੇਕਿਨ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਜਿਹੜੀ ਕਬਰ ਆਈ ਆ ਕਿ ਤਕਰੀਬਨ 4-500 ਏਕੜ ਜਿਹੜਾ ਇਕੱਠਾ ਹੀ ਜਿਹੜੀ ਕਾਨਕਾ ਤੇ ਨਾੜਕੰਡ ਦਾ ਜਿਹੜਾ ਸੜਿਆਵਾਜੀ ਦੇ ਵਿੱਚ ਬਹੁਤ ਸਾਰੇ ਜਿਹੜੇ ਗਰੀਬ ਕਿਸਾਨ ਸੀਗੇ ਬਹੁਤ ਸਾਰੇ ਉਹ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜਿਹੜੀ ਉਹ ਉਹਨਾਂ ਨੇ ਕੰਮ ਕੀਤੀ ਹੋਈ ਸੀ ਜਿਹ ਵੀ ਠੇਕੇ ਤੇ ਜਿਹੜੀ ਉਹਨਾਂ ਕੋਲੇ ਉਸ ਤੋਂ ਬਿਨਾਂ ਕਈਆਂ ਦੀ ਮਸ਼ੀਨਰੀ ਵੀ ਟਰੈਕਟਰ ਵੀ ਸੜ ਗਏ ਨੇ ਉਹ ਪੰਜਾਬ ਸਰਕਾਰ ਤੋਂ ਮੈਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਇਹ ਨਹੀਂ ਕਿ ਮੁਆਵਜ਼ਾ ਮੁਆਵਜ਼ਾ ਜਿੰਨਾ ਬਣਦਾ ਵਾ ਤੇ 22.2 ਦਾ ਅਸੀਂ ਲਾ ਕੇ ਦੇਖਦੇ ਆਂ ਬਣਕ ਦਾ ਤਾਂ ਉਹਦੇ ਹਿਸਾਬ ਦੇ ਨਾਲ ਬਾਕੀ ਟੂੜੀ ਵੀ ਜਿਹੜੀ ਬਣਨੀ ਸੀ ਕੀਤੇ ਦੇ ਵਿੱਚੋਂ ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਤਾਂ ਜੋ ਜਿਹੜੇ ਇਹ ਕਿਸਾਨ ਵਿਚਾਰੇ ਜਿਨ੍ਹਾਂ ਨੇ ਠੇਕਾ ਵੀ ਦੇਣਾ ਵਾ ਜ਼ਿਮੀਦਾਰਾਂ ਦਾ ਜਿਨ੍ਹਾਂ ਨੂੰ ਜ਼ਮੀਨ ਠੇਕੇ ਤੇ ਲਈ ਆ ਅਤੇ ਖਰਚਾ ਵੀ ਸਾਰਾ ਜਿਹੜਾ ਆਪਦੇ ਕੋਲ ਕਰ ਚੁੱਕੇ ਨੇ ਉਹਨਾਂ ਦੀ ਪਰਪਾਈ ਹੋ ਸਕੇ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਾਰੇ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਪਸਾ ਦੇ ਇਹਨਾਂ ਨੂੰ ਮੁਆਵਜ਼ਾ ਲੈ ਕੇ ਦਈਏ ਉਹ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਆ ਸੀ ਹਮੇਸ਼ਾ ਹੀ ਤੁਹਾਡੇ ਨਾਲ ਖੜੇ ਆ ਤੇ ਸਰਕਾਰ ਨੂੰ ਮੈਂ ਫਿਰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਅਤੇ ਗੁਰੂ ਮਹਾਰਾਜ ਮੇਹਰ ਕਰਨ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਕਿ ਕਿਸੇ ਵੀ ਕਿਸਾਨ ਦੇ ਜਿਹੜੀ ਫਸਲ ਦਾ ਨੁਕਸਾਨ ਨਾ ਹੋਵੇ ਪੱਕੀ ਫਸਲ ਆ ਅੱਗ ਤੋਂ ਮੀਂਹੇਰੀ ਤੋਂ ਪਰਮਾਤਮਾ ਕਿਸੇ ਤਰ੍ਹਾਂ ਦੇ ਵੀ ਕਰੋਪੀ ਤੋਂ ਬਚਾ ਕੇ ਰੱਖੇ ਸੋ ਪਰਮਾਤਮਾ ਸਾਰਿਆਂ ਨੂੰ ਹੀ ਸਾਰੇ ਦੇਸ਼ ਵਾਸੀਆਂ ਪੰਜਾਬ ਵਾਸੀਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੋ ਸਾਰਿਆਂ ਦੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬੋਤੇ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਪਿਛਲੇ ਕੁਝ ਦਿਨਾਂ ਤੋਂ ਪੂਰੇ ਪੰਜਾਬ ਦੇ ਵਿੱਚੋਂ ਜੋ ਬੜੀਆਂ ਹੀ ਮੰਦ ਭਾਗੀਏ ਖਬਰਾਂ ਆ ਰਹੀਆਂ ਨੇ ਕੀ ਕਿਸਾਨ ਦੀ ਜਿਹੜੀ ਪੱਕੀ ਜਿਹੜੀ ਕਣਕ ਦੀ ਫਸਲ ਆ کئی ਜਗ੍ਹਾ ਉਹਨੂੰ ਅੱਗ ਲੱਗੀ ਆ। ਕਈ ਜਗ੍ਹਾ ਨਾੜ ਨੂੰ ਅੱਗ ਲੱਗੀ ਆ। ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਆਪਣੀ ਇਸ ਫਸਲ ਨੂੰ ਪਾਲਦਾ। ਅਤੇ ਜਦੋਂ ਕਿਤੇ ਇਹ ਜੀ ਘਟਨਾ ਵਾਪਰ ਜਾਂਦੀ ਆ ਤਾਂ ਮੈਂ ਸਮਝਦਾ ਕਿ ਫਿਰ ਕਿਸਾਨ ਦਾ ਦੁੱਖ ਆ ਜਿਹੜਾ ਉਹ ਫਿਰ ਉਹ ਆਪ ਹੀ ਸਮਝ ਸਕਦਾ। ਸੋ ਇਸ ਲਈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਬੜਾ ਧਿਆਨ ਰੱਖੀਏ। ਜਿੱਥੇ ਵੀ ਕਿਤੇ ਕੋਈ ਢਿੱਲੀਆਂ ਤਾਰਾਂ ਨੇ ਜਾ ਹੋਰ ਕਾਰਨ ਕੋਈ ਅ ਅਗ ਲਗਨ ਦੇ ਬਣ ਸਕਦੇ ਆ ਉਹਨਾਂ ਤੋਂ ਅਸੀਂ ਸੁਚੇਤ ਰਹੀਏ ਤੇ ਸਰਕਾਰ ਨੂੰ ਚਾਹੀਦਾ ਕਿ ਅ ਪਿਛਲੇ ਦਿਨਾਂ ਬਿਜਲੀ ਬੰਦ ਹੀ ਹੁੰਦੀ ਆ ਪਰ ਫਿਰ ਵੀ ਜਿੱਥੇ ਵੀ ਤਾਰਾਂ ਢਿੱਲੀਆਂ ਨੇ ਤਾਂ ਉਥੇ ਉਹ ਉਹ ਜਿਹੜੀ ਲਾਈਟ ਹੈਗੀ ਬੰਦ ਕੀਤੀ ਜਾਵੇ ਪੂਰੇ ਪੰਜਾਬ ਦੇ ਵਿੱਚੋਂ ਕਾਫੀ ਜਗ੍ਹਾ ਇਸ ਤਰ੍ਹਾਂ ਦੀ ਖਬਰਾਂ ਆਈਆਂ ਲੇਕਿਨ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਜਿਹੜੀ ਖਬਰ ਆਈ ਆ ਕਿ ਤਕਰੀਬਨ 4-500 ਏਕੜ ਜਿਹੜਾ ਇਕੱਠਾ ਹੀ ਜਿਹੜੀ ਕਣਕ ਅਤੇ ਨਾੜ ਕੰਡ ਦਾ ਜਿਹੜਾ ਸੜਿਆਵਾਜੀ ਦੇ ਵਿੱਚ ਬਹੁਤ ਸਾਰੇ ਜਿਹੜੇ ਗਰੀਬ ਕਿਸਾਨ ਸੀਗੇ ਬਹੁਤ ਸਾਰੇ ਉਹ ਕਿਸਾਨ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਜਿਹੜੀ ਉਹ ਉਹਨਾਂ ਨੇ ਕੰਕ ਬੀਤੀ ਹੋਈ ਸੀ ਜਿਹੜੀ ਠੇਕੇ ਤੇ ਜਿਹੜੀ ਉਹਨਾਂ ਕੋਲੇ ਉਸ ਤੋਂ ਬਿਨਾਂ ਕਈਆਂ ਦੀ ਮਸ਼ੀਨਰੀ ਵੀ ਟਰੈਕਟਰ ਵੀ ਸੜ ਗਏ ਨੇ ਉਹ ਪੰਜਾਬ ਸਰਕਾਰ ਤੋਂ ਮੈਂ ਇਹ ਮੰਗ ਕਰਦਾ ਕਿ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਇਹ ਨਹੀਂ ਕਿ ਮੁਆਵਜ਼ਾ ਮੁਆਵਜ਼ਾ ਜਿੰਨਾ ਬਣਦਾ ਵਾ ਤੇ 22 ਕਵਾਂਟਲ ਦਾ ਅਸੀਂ ਲਾ ਕੇ ਦੇਖਦੇ ਹਾਂ ਕੰਕ ਦਾ ਉਹਦੇ ਸਾਬ ਦੇ ਨਾਲ ਬਾਕੀ ਟੂੜੀ ਵੀ ਜਿਹੜੀ ਬੜਨੀ ਸੀ ਕਿਤੇ ਦੇ ਵਿੱਚੋਂ ਸੋ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਮੁਆਵਜ਼ਾ ਕਿਸਾਨਾਂ ਨੂੰ ਮਿਲਣਾ ਚਾਹੀਦਾ ਤਾਂ ਜੋ ਜਿਹੜੇ ਇਹ ਕਿਸਾਨ ਵਿਚਾਰੇ ਜਿਨ੍ਹਾਂ ਨੇ ਠੇਕਾ ਵੀ ਦੇਣਾ ਵਾ ਜ਼ਿਮੀਦਾਰਾਂ ਦਾ ਜਿਨ੍ਹਾਂ ਤੋਂ ਜ਼ਮੀਨ ਠੇਕੇ ਤੇ ਲਈ ਆ ਤੇ ਖਰਚਾ ਵੀ ਸਾਰਾ ਜਿਹੜਾ ਆਪਦੇ ਕੋਲ ਕਰ ਚੁੱਕੇ ਨੇ ਸੋ ਉਹਨਾਂ ਦੀ ਭਰਪਾਈ ਹੋ ਸਕੇ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਾਰੇ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਆਪਾਂ ਸਾਥ ਦੇਈਏ ਉਹਨਾਂ ਨੂੰ ਮੁਆਵਜ਼ਾ ਲੈ ਕੇ ਦਈਏ ਉਹ ਜਿੱਥੇ ਵੀ ਸਾਡੇ ਸਯੋਗ ਦੀ ਲੋੜ ਆ ਸੀ ਹਮੇਸ਼ਾ ਜੀ ਤੁਹਾਡੇ ਨਾਲ ਖੜੇ ਆ ਤੇ ਸਰਕਾਰ ਨੂੰ ਮੈਂ ਫੇਰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਕਿਸਾਨ ਵੀਰਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਅਤੇ ਗੁਰੂ ਮਹਾਰਾਜ ਮਿਹਰ ਕਰਨ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਕਿ ਕਿਸੇ ਵੀ ਕਿਸਾਨ ਦੀ ਜਿਹੜੀ ਫਸਲ ਦਾ ਨੁਕਸਾਨ ਨਾ ਹੋਵੇ ਪੱਕੀ ਫਸਲ ਆ ਅੱਗ ਤੋਂ ਮੀਂਹ ਨੇਰੀ ਤੋਂ ਪਰਮਾਤਮਾ ਕਿਸੇ ਤਰ੍ਹਾਂ ਦੇ ਵੀ ਕਰੋਪੀ ਤੋਂ ਬਚਾ ਕੇ ਰੱਖੇ ਸੋ ਪਰਮਾਤਮਾ ਸਾਰਿਆਂ ਨੂੰ ਹੀ ਸਾਰੇ ਦੇਸ਼ ਵਾਸੀਆਂ ਪੰਜਾਬ ਵਾਸੀਆਂ ਨੂੰ ਬਰਮਤਮਨ ਚੜ੍ਹਦੀ ਕਲਾ ਵਿੱਚ ਰੱਖੇ ਉਹ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ